ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਜੋ ਜੀ, ਅੱਜ ਤੁਹਾਨੂੰ ਆਪਾਂ ਲੈ ਚੱਲਦੇ ਹਾਂ ਦਾਦਾ ਜੀ ਦੇ ਭੋਗ ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਮੇਰੇ ਦਾਦਾ ਜੀ ਦੇ ਛੋਟੇ ਭਰਾ ਸਨ ਤੇ ਉਹ ਅਕਾਲ ਚਲਾਣਾ ਕਰ ਗਏ ਸਨ ਤੇ ਉਹਨਾਂ ਦਾ ਅੱਜ ਦੁਸਹਿਰਾ ਯਾਨੀ ਕਿ ਭੋਗ ਹੈ ਤੇ ਆਪਾਂ ਉੱਥੇ ਪਹੁੰਚੇ ਹੋਏ ਹਾਂ। ਤੇ ਪਹਿਲਾਂ ਇੱਥੇ ਦਰਬਾਰ ਸਾਹਿਬ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਸਹਿਜ ਪਾਠ ਵੀ ਪ੍ਰਕਾਸ਼ ਕਰਵਾਇਆ ਹੋਇਆ ਸੀ, ਉਹਦੇ ਭੋਗ ਪੈ ਗਏ ਜੀ। ਤੇ ਹੁਣ ਸਹਿਜ ਪਾਠ, ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਤੇ ਇੱਥੇ ਅਰਦਾਸ ਹੋ ਰਹੀ ਹੈ ਤੇ ਅਰਦਾਸ ਤੋਂ ਬਾਅਦ ਹੁਣ ਦੇਗ ਵਰਤੂਗੀ ਤੇ ਇਸ ਤੋਂ ਬਾਅਦ ਜੀ ਪੰਡਾਲ ਸਜਾਇਆ ਗਿਆ ਜਾਊਗਾ। ਤੇ ਬਹੁਤ ਸਾਰੀਆਂ ਸੰਗਤਾਂ ਪਹੁੰਚ ਰਹੀਆਂ ਵਾ, ਬਹੁਤ ਬੁਲਾਰੇ ਪਹੁੰਚ ਰਹੇ ਆ ਤੇ ਉਹਨਾਂ ਦਾ ਪੰਡਾਲ ਦੇ ਵਿੱਚ ਸਵਾਗਤ ਕੀਤਾ ਜਾਊਗਾ, ਜੋ ਦਾਦਾ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨਗੇ, ਸ਼ਰਧਾਂਜਲੀ ਦੇਣਗੇ। ਤੇ ਇੱਧਰ ਆਪਾਂ ਪੰਡਾਲ ਦੇ ਵਿੱਚ ਆ ਗਏ ਹਾਂ ਜੀ। ਇੱਥੇ ਪੰਡਾਲ ਦੇ ਵਿੱਚ ਸੰਗਤ ਜੁੜ ਰਹੀ, ਉੱਥੇ ਅਰਦਾਸ ਹੋ ਗਈ ਹੈ ਤੇ ਹੁਣ ਇੱਥੇ ਕੀਰਤਨ ਚੱਲ ਰਿਹਾ ਵਾ। ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਇੱਥੇ ਕੀਰਤਨ ਕਰ ਰਹੇ ਨੇ ਤੇ ਅੱਡੋ ਅੱਡ ਸਾਰਿਆਂ ਦੀ ਵਾਰੀ ਵਾਰੀ ਅਨੁਸਾਰ ਜੀ ਪ੍ਰੋਗਰਾਮ ਜਿਵੇਂ ਉਹਨਾਂ ਦਾ ਮਿਥਿਆ ਹੋਊਗਾ, ਉਵੇਂ ਚੱਲੂਗਾ। ਤੇ ਇੱਥੇ ਸੰਗਤਾਂ ਪਹੁੰਚ ਰਹੀਆਂ ਵਾ। ਤੇ ਕਾਫੀ ਗਰਮੀ ਸੀ ਜੀ, ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀਗੀ, ਥੋੜ੍ਹੀ ਨਹੀਂ ਗਰਮੀ ਪੈ ਰਹੀ ਸੀਗੀ। ਤੇ ਕਾਫੀ ਪੱਖੇ ਕੂਲਰਾਂ ਦਾ ਪ੍ਰਬੰਧ ਸੀਗਾ ਤੇ ਪਰ ਫਿਰ ਵੀ ਗਰਮੀ ਬਾਹਲੀ ਜ਼ਿਆਦਾ ਸੀਗੀ। ਤੇ ਇੱਧਰ ਜੀ ਲੰਗਰ ਹਾਲ ਦੇ ਵਿੱਚ ਲੰਗਰ 'ਚ ਆ ਗਏ ਆਪਾਂ। ਪੰਗਤਾਂ ਦੇ ਵਿੱਚ ਲੰਗਰ ਛਕਾਇਆ ਜਾ ਰਿਹਾ ਸੀ, ਸੰਗਤ ਛਕੀ ਜਾ ਰਹੀ ਸੀ, ਆਈ ਜਾ ਰਹੀ ਸੀ, ਜਾਈ ਜਾ ਰਹੀ ਸੀਗੀ। ਤੇ ਚਾਹ ਦਾ ਲੰਗਰ ਵੀ ਚੱਲਦਾ ਸੀਗਾ ਤੇ ਨਾਲ ਦੀ ਨਾਲ ਸੰਗਤ ਛਕ ਰਹੀ ਸੀਗੀ, ਜਿਹਨੂੰ ਲੋੜ ਅਨੁਸਾਰ ਜਿੰਨੀ ਲੋੜ ਸੀਗੀ ਪ੍ਰਸ਼ਾਦੇ ਪਾਣੀ ਦੀ। ਤੇ ਆਪਾਂ ਥੋੜ੍ਹੀ ਜਿਹੀ ਝਲਕ ਤੁਹਾਨੂੰ ਲੰਗਰ ਹਾਲ ਦੀ ਵੀ ਦਿਖਾ ਦਈਏ। ਲੰਗਰ ਪੰਗਤ ਦੇ ਵਿੱਚ ਚੱਲ ਰਿਹਾ ਸੀਗਾ, ਪੰਗਤਾਂ ਦੇ ਵਿੱਚ ਚੱਲ ਰਿਹਾ ਸੀਗਾ। ਤੇ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਪ੍ਰਬੰਧ ਹੈ, ਇਹ ਲੰਗਰ ਹਾਲ ਪੂਰੀ ਤਰ੍ਹਾਂ ਨਹੀਂ ਹੈਗਾ ਬਣਿਆ ਗਾ, ਪਰ ਇੱਕ ਸਾਈਡ ਤੇ ਪ੍ਰਬੰਧ ਕੀਤਾ ਹੋਇਆ ਹੈ। ਤੇ ਇੱਧਰ ਸੰਗਤਾਂ ਬੈਠੀਆਂ ਛਕ ਰਹੀਆਂ ਲੰਗਰ ਤੇ ਆਪਾਂ ਥੋੜ੍ਹਾ ਜਿਹਾ ਵੀਡੀਓ ਕਲਿੱਪ ਲੈ ਲਿਆ। ਤੇ ਨਾਲ ਦੀ ਨਾਲ ਤੁਹਾਨੂੰ ਉੱਧਰੋਂ ਪੰਡਾਲ ਦੇ ਵਿੱਚੋਂ ਆਵਾਜ਼ ਵੀ ਆ ਰਹੀ ਹੋਊ, ਤੁਸੀਂ ਉਹ ਵੀ ਸੁਣ ਸਕਦੇ ਆ, ਕਿਉਂਕਿ ਮੈਂ ਜੇ ਨਹੀਂ ਆਪ ਵਿੱਚ ਬੋਲਦੀ ਤਾਂ ਫਿਰ ਕਾਪੀਰਾਈਟ ਆ ਜਾਂਦਾ ਵਾ।
ਗੋਬਿੰਦ ਬਾਗ ਵਾਲੇ ਜੋ ਕਾਰਜਕਾਰੀ ਪ੍ਰਧਾਨ ਹਨ ਇੰਟਰਨੈਸ਼ਨਲ ਪੰਥਕ ਦਲ ਦੇ,
ਤੇ ਇੱਧਰ ਆਪਾਂ ਫਿਰ ਪੰਡਾਲ ਦੇ ਵਿੱਚ ਆ ਗਏ ਹਾਂ ਤੇ ਬਹੁਤ ਸਾਰੀਆਂ ਸੰਗਤਾਂ ਪਹੁੰਚ ਰਹੀਆਂ, ਪਹੁੰਚ ਚੁੱਕੀਆਂ, ਬਹੁਤ ਆ ਰਹੀਆਂ, ਕੁਝ ਮੱਥਾ ਟੇਕ ਕੇ ਜਾ ਰਹੀਆਂ ਵਾ। ਤੇ ਦਾਦਾ ਜੀ ਮੇਰੇ ਬੜੇ ਨਿੱਘੇ ਸੁਭਾਅ ਦੇ ਸਨ, ਉਹ ਸਰਪੰਚ ਸਨ। ਮੇਰੇ ਦਾਦਾ ਜੀ ਹੁਣੀ ਸੱਤ ਭਰਾ ਸਨ, ਜਿਨ੍ਹਾਂ ਵਿੱਚੋਂ ਇੱਕ ਰਹਿ ਗਏ ਹੈ ਜੀ ਤੇ ਸਾਰੇ ਬਜ਼ੁਰਗ ਅਕਾਲ ਚਲਾਣਾ ਕਰ ਗਏ ਆ। ਤੇ ਇਹ ਦਾਦਾ ਜੀ ਦੇ ਇੱਕ ਭਰਾ ਰਹਿ ਗਏ ਜਿਹੜੇ ਦਾਦਾ ਜੀ ਤੋਂ ਛੋਟੇ ਨੇ, ਤੇ ਉਹ ਕੈਪਟਨ ਹਰਚਰਨ ਸਿੰਘ। ਤੇ ਦੂਜੇ ਸਾਰੇ ਵੱਡੇ ਤਾਇਆ ਜੀ, ਦਾਦਾ ਜੀ ਮੇਰੇ ਦਾਦਾ ਜੀ ਤੋਂ ਵੱਡੇ ਸਨ ਇੱਕ ਤਾਇਆ ਜੀ ਜਗੀਰ ਸਿੰਘ, ਉਹ ਵੀ 84 ਦੇ ਵਿੱਚ ਅਟੈਕ ਦੇ ਵਿੱਚ ਉੱਥੇ ਸ਼ਹੀਦ ਹੋ ਗਏ ਸੀਗੇ। ਤੇ ਹੁਣ ਇੱਕ ਹੀ ਬਜ਼ੁਰਗ ਰਹਿ ਗਏ ਨੇ, ਉਹ ਕਾਫੀ ਕਮਜ਼ੋਰ ਹੋ ਚੁੱਕੇ ਨੇ ਕਿਉਂਕਿ ਉਹਨਾਂ ਦੀ ਉਮਰ ਵੀ ਕਾਫੀ ਹੋਈ ਹੈ।
ਰਾਜਾ ਸਿੰਘ ਜੀ
ਤੇ ਇੱਧਰ ਕਾਫੀ ਸੰਗਤਾਂ ਦਾ ਇਕੱਠ ਹੋ ਰਿਹਾ ਸੀਗਾ। ਤੁਸੀਂ ਨਾਲ ਦੀ ਨਾਲ ਲਾਈਵ ਦੇਖ ਸਕਦੇ ਆ ਜੀ ਅੱਜ ਦੀ ਆਵਾਜ਼ ਤੇ। ਅੱਜ ਦੀ ਆਵਾਜ਼ ਤੇ ਹੋਰ ਕਾਫੀ ਚੈਨਲਾਂ ਤੇ ਚੱਲ ਰਿਹਾ, ਮੈਨੂੰ ਯਾਦ ਨਹੀਂ ਚੈਨਲਾਂ ਦੇ ਨਾਮ। ਤੇ ਅੱਜ ਦੀ ਆਵਾਜ਼ ਸਿੰਘ ਸਾਹਿਬ ਦਾ ਆਪਦਾ ਚੈਨਲ ਹੈ, ਤਾਂ ਕਰਕੇ ਮੈਨੂੰ ਉਹਦਾ ਥੋੜ੍ਹਾ ਜਿਹਾ ਯਾਦ ਆ ਵੀ ਉੱਥੇ ਲਾਈਵ ਚੱਲਦਾ ਹੁੰਦਾ ਜਦੋਂ ਕੋਈ ਵੀ ਪ੍ਰੋਗਰਾਮ ਰੋਡੇ ਪਿੰਡ ਦੇ ਵਿੱਚ ਹੋਵੇ ਜਾਂ ਕਿਤੇ ਹੋਵੇ, ਅੱਜ ਦੀ ਆਵਾਜ਼ ਤੋਂ ਲਾਈਵ ਚੱਲਦਾ ਹੁੰਦਾ ਵਾ, ਕਿਉਂਕਿ ਇੱਥੇ 2 ਜੂਨ ਨੂੰ ਸੰਤਾਂ ਦਾ ਜਨਮ ਦਿਹਾੜਾ ਵੀ ਮਨਾਇਆ ਜਾਂਦਾ ਤੇ ਉਦੋਂ ਵੀ ਲਾਈਵ ਚੱਲਦਾ ਹੁੰਦਾ। ਨਾ ਪਹੁੰਚਿਆ ਜਾਵੇ ਤਾਂ ਲਾਈਵ ਵੀ ਦੇਖਿਆ ਜਾ ਸਕਦਾ ਵਾ। ਤੁਸੀਂ ਕਦੋਂ ਵੀ ਕੱਢ ਕੇ ਉਹ ਲਾਈਵ ਸੁਣ ਸਕਦੇ ਆ, ਦੇਖ ਸਕਦੇ ਆ ਨਾਲ ਦੀ ਨਾਲ।
ਬਲਵੀਰ ਸਿੰਘ ਜੀ, ਕਰੋੜੀ ਬੁੱਢਾ ਦਲ, ਬਾਬਾ ਲਖਵੀਰ ਸਿੰਘ ਜੀ ਤੇ ਬਾਬਾ ਗੁਰਪ੍ਰੀਤ ਸਿੰਘ ਜੀ
ਤੇ ਇੱਧਰ ਉੱਧਰ ਦਰਬਾਰ ਸਾਹਿਬ ਦੇ ਪ੍ਰਧਾਨ ਵੀ ਆਏ ਸੀ ਹਰਜਿੰਦਰ ਸਿੰਘ ਧਾਮੀ, ਦੀਪ ਸਿੱਧੂ ਦਾ ਭਰਾ ਵੀ ਆਇਆ ਸੀ। ਇੱਥੇ ਪਹੁੰਚੇ ਸੀ ਭਾਈ ਸਰਬਜੀਤ ਸਿੰਘ ਤੇ ਭਾਈ ਸਰਬਜੀਤ ਸਿੰਘ ਦੀ ਭੈਣ, ਜੋ ਭਾਈ ਬੇਅੰਤ ਸਿੰਘ ਦੇ ਬੇਟਾ ਤੇ ਬੇਟੀ ਹੈ, ਤੇ ਉਹਨਾਂ ਨੇ ਵੀ 2 ਮਿੰਟ ਲਈ ਸ਼ਰਧਾ ਦੇ ਫੁੱਲ ਭੇਂਟ ਕੀਤੇ ਸੀ ਦਾਦਾ ਜੀ ਨੂੰ। ਤੇ ਭਾਈ ਸਰਬਜੀਤ ਸਿੰਘ ਜੀ ਨੇ ਵੀ ਆਪਦੇ ਬਾਰੇ ਦੱਸਿਆ ਸੀ ਪਹਿਲਾਂ ਵੀ ਕਿਸ ਤਰ੍ਹਾਂ ਮੈਂ ਵੋਟਾਂ ਦੇ ਵਿੱਚ ਖੜ੍ਹਾ ਹੋਇਆ ਤੇ ਇੱਥੋਂ ਹੀ ਮੱਥਾ ਟੇਕ ਕੇ ਅਰਦਾਸ ਕਰਕੇ ਉਹਨਾਂ ਨੇ ਆਪਦੇ
ਇਸੇ ਤਰ੍ਹਾਂ ਭਾਈ ਗੁਰਦੀਪ ਸਿੰਘ ਜੀ
ਵੋਟਾਂ ਦੇ ਇਲੈਕਸ਼ਨ ਦੀ ਕੈਰੀਅਰ ਦੀ ਆਰੰਭਤਾ ਕੀਤੀ ਸੀਗੀ। ਤੇ ਬਹੁਤ ਸਾਰੀਆਂ ਸੰਗਤਾਂ ਦੀ ਸ਼ਰਧਾ ਵੀ ਇਸ ਸਥਾਨ ਤੇ, ਸੰਤਾਂ ਦੇ ਨਾਂ ਤੇ ਸੰਤ ਖਾਲਸਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ।
ਸੰਗਤਾਂ ਦੇ ਵਿੱਚ ਦਰਸ਼ਨ ਕਰ ਰਹੇ ਨੇ।
ਤੇ ਇੱਥੇ ਬਹੁਤ ਸਾਰੀ ਗੁਰਬਾਣੀ ਬੱਚਿਆਂ ਨੂੰ ਸਿਖਾਈ ਜਾਂਦੀ ਹੈ, ਪੜ੍ਹਾਈ ਜਾਂਦੀ ਹੈ ਤੇ ਕਾਫੀ ਇਹਦੇ ਵਿੱਚ ਯੋਗਦਾਨ ਪਾ ਰਹੇ ਆ ਸਿੰਘ ਸਾਹਿਬ ਜੀ। ਸਿੰਘ ਸਾਹਿਬ ਜੀ ਮੇਰੇ ਚਾਚਾ ਜੀ ਹਨ, ਜੋ ਮੇਰੇ ਦਾਦਾ ਜੀ ਤੋਂ ਵੱਡੇ ਭਰਾ ਸਨ, ਉਹਨਾਂ ਦੇ ਬੇਟੇ ਨੇ। ਤੇ ਬਾਕੀ ਦਮਦਮੀ ਟਕਸਾਲ ਦੇ ਮੁਖੀ ਦਾ ਵੀ ਕਾਫੀ ਹੈਗਾ ਰੋਲ।
ਤੇ ਛਕ ਕੇ ਪੰਡਾਲ ਦੇ ਵਿੱਚ ਸਾਰੇ ਜਣੇ ਆ ਕੇ ਸਜਣ ਦੀ ਕਿਰਪਾਲਤਾ ਕਰੋ, ਤਾਂ ਕਿ ਆਪਾਂ ਪਹੁੰਚੇ ਹੋਏ ਮਹਾਂਪੁਰਖਾਂ ਪਾਸੋਂ ਗੁਰਬਾਣੀ, ਕਥਾ ਵਿਚਾਰ ਅਤੇ ਗੁਰਮਤਿ ਦੀਆਂ ਵਿਚਾਰਾਂ, ਪੰਥਕ ਵਿਚਾਰਾਂ ਆਪਾਂ ਸਾਰੇ ਸਰਵਣ ਕਰੀਏ।
ਉੱਥੋਂ ਦਮਦਮੀ ਟਕਸਾਲ ਸ਼ੁਰੂ ਹੋਈ ਸੀ, ਜੋ ਸੰਤ 14ਵੇਂ ਮੁਖੀ ਸਨ ਦਮਦਮੀ ਟਕਸਾਲ ਦੇ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਤੇ ਉੱਥੇ ਇਸ 'ਤੇ ਬਹੁਤ ਸਾਰੇ ਬੱਚੇ ਗੁਰਬਾਣੀ ਦੀ ਸੰਥਿਆ ਲੈ ਰਹੇ ਆ ਜੀ।
ਆਓ ਮੈਂ ਬਹੁਤ ਹੀ ਸਤਿਕਾਰ ਤੇ ਨਿਮਰਤਾ ਸਹਿਤ ਬੇਨਤੀ ਕਰਾਂਗਾ ਸੰਤ ਬਾਬਾ ਵੀਰ ਸਿੰਘ ਜੀ, ਜੋ ਮੁਖੀ ਹਨ ਜਵੱਦੀ ਟਕਸਾਲ ਦੇ ਔਰ ਜਿਨ੍ਹਾਂ ਨੇ ਰਾਗ ਵਿਦਿਆ ਦੇ ਵਿੱਚ ਬਹੁਤ ਵੱਡਾ ਮਾਰਕਾ ਮਾਰਿਆ।
ਕਾਫੀ ਵਿੱਦਿਆ ਵੀ ਪੜ੍ਹਾਈ, ਵਿੱਦਿਆ ਲਈ ਕਾਫੀ ਅੱਗੇ ਯੋਗਦਾਨ ਪਾਇਆ ਜਾਂਦਾ, ਬੱਚਿਆਂ ਨੂੰ ਵਿੱਦਿਆ ਵੀ ਦਿੱਤੀ ਜਾਂਦੀ ਹੈ ਇੱਥੇ। ਜੋ ਨਹੀਂ ਕਰ ਸਕਦੇ ਉਹਨਾਂ ਦਾ ਖਰਚਾ ਪਾਣੀ ਚੱਕਦੇ ਨੇ।
ਅਨੇਕਾਂ ਵਿਦਿਆਰਥੀ ਦੇਸ਼ਾਂ ਵਿਦੇਸ਼ਾਂ ਵਿੱਚ ਔਰ ਦਰਬਾਰ ਸਾਹਿਬ ਦੇ ਅੰਦਰ ਰਾਗ ਵਿਦਿਆ ਪ੍ਰਣਾਲੀ ਨੂੰ ਜਿਹੜਾ ਉਹ ਸ਼ੁਰੂਆਤ ਕਰਨ ਦੇ ਵਿੱਚ ਮਹਾਂਪੁਰਖਾਂ ਦਾ ਅਹਿਮ ਯੋਗਦਾਨ ਰਿਹਾ ਹੈ ਤੇ ਹੁਣ ਵੀ ਅਨੇਕਾਂ ਬੱਚੇ ਤੰਤੀ ਸਾਜ਼ਾਂ ਰਾਹੀਂ ਸਿੱਖਿਆ ਪ੍ਰਾਪਤ ਕਰ ਰਹੇ ਨੇ।
ਤੇ ਤੁਸੀਂ ਨਾਲ ਦੀ ਨਾਲ ਉੱਥੋਂ ਲਾਈਵ ਵੀ ਸੁਣ ਸਕਦੇ ਆ, ਜਾਂ ਤੁਸੀਂ ਅੱਜ ਦੀ ਆਵਾਜ਼ ਤੋਂ, ਮੈਂ ਦੁਬਾਰਾ ਫਿਰ ਤੁਹਾਨੂੰ ਦੱਸਦੀ ਵੀ ਤੁਸੀਂ ਅੱਜ ਦੀ ਆਵਾਜ਼ ਤੋਂ ਲਾਈਵ ਦੇਖ ਸਕਦੇ ਆ ਕਦੋਂ ਮਰਜ਼ੀ।
ਮਹਾਂਪੁਰਖਾਂ ਨੂੰ ਬੇਨਤੀ ਹੈ, ਬਹੁਤ ਸਾਰੇ ਬੁਲਾਰੇ ਪਹੁੰਚੇ ਨੇ, ਸਾਰੇ ਹੀ ਬੁਲਾਰੇ ਨੇ ਸੰਗਤ ਦੇ ਵਿੱਚ, ਸਾਰਿਆਂ ਨੇ ਹਾਜ਼ਰੀ ਲਵਾਣੀ ਹੈ, ਪਰ ਸਮੇਂ ਨੂੰ ਜਿੱਥੇ ਅਕਾਲ ਚੈਨਲ ਟੀਵੀ ਵੱਲੋਂ ਇਸੇ ਤਰ੍ਹਾਂ ਥੋੜ੍ਹਾ ਥੋੜ੍ਹਾ ਸਮਾਂ ਜ਼ਰੂਰ ਸਾਰਿਆਂ ਨੇ ਹਾਜ਼ਰੀ ਭਰਨੀ ਹੈ।
ਇਹ ਬਾਬਾ ਜੀ ਦੱਸ ਰਹੇ ਨੇ, ਕਾਫੀ
ਨਿਮਰਤਾ ਸਹਿਤ ਬੇਨਤੀ ਕਰਾਂਗਾ ਸੰਤ ਗਿਆਨੀ ਅਮੀਰ ਸਿੰਘ ਜੀ ਹੋਰਾਂ ਨੂੰ
ਇਹਨਾਂ ਨੂੰ ਗਿਆਨ ਹੈ, ਇੱਕ ਚੌਂਕੜੇ ਦੇ ਵਿੱਚ ਪਾਠ ਕਰ ਲੈਂਦੇ ਨੇ ਸ੍ਰੀ ਅਖੰਡ ਪਾਠ ਸਾਹਿਬ ਦਾ, ਕਾਫੀ ਪਾਠ
ਕਿ ਉਹ
ਸਮਾਂ ਆਇਆ ਜਿਸ ਵੇਲੇ ਸ਼ਿਕਾਰੀ ਨੇ ਸ਼ਿਕਾਰ ਕਰਨਾ ਸੀ, ਤੇਰਾ ਸ਼ਿਕਾਰ ਹੋ ਗਿਆ।
ਕਰ ਚੁੱਕੇ ਨੇ ਇਹ। ਤੇ ਇਹਨਾਂ ਦੀ ਸਪੀਚ ਤੁਸੀਂ ਸੁਣੋ ਜੀ ਜ਼ਰੂਰ, ਮੈਂ ਤਾਂ ਰੱਖਿਆ ਇਹ, ਇਹਦੀ ਆਵਾਜ਼ ਦਿੱਤੀ ਹੈ ਵੀ ਤੁਸੀਂ ਜ਼ਰੂਰ ਸੁਣੋ।
ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘਟੈ ਤਨ ਛੀਜੈ, ਕਾਲ ਅਹੇਰੀ ਫਿਰੈ ਬਦ ਭਜੋ, ਕਹੋ ਕਵਨ ਬਿਧ ਕੀਜੈ।
ਸੰਤ ਮਹਾਂਪੁਰਖਾਂ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ।
ਸੋ ਦਿਨ ਆਵਨ ਲਾਗਾ, ਮਾਤ ਪਿਤਾ ਭਾਈ ਸੁਤ ਬਨਤਾ, ਕਹੋ ਕੋ ਹੈ ਕਾਕਾ। ਕਹਿਣ ਲੱਗੇ, ਪਿਆਰੇ, ਇਸ ਦੁਨੀਆ ਵਿੱਚ ਕੌਣ ਹੈ ਤੇਰਾ?
ਭਾਈ ਸਰਬਜੀਤ ਸਿੰਘ ਜੀ ਵੀ ਆ ਗਏ ਆ ਜੀ।
ਕਹਿਣ ਤੋਂ ਭਾਵ ਕੋਈ ਨਹੀਂ। ਤੇ ਗੁਰੂ ਕੇ ਸਵਾਰਿਓ, ਇੱਕ ਸਰੀਰ ਅੱਜ ਵਿਛੜਿਆ, ਅਸੀਂ ਸਾਰੇ ਅਰਦਾਸ ਕਰਨ ਵਾਸਤੇ ਆਏ ਹਾਂ।
ਤੇ ਹਰਜਿੰਦਰ ਸਿੰਘ ਧਾਮੀ ਬੈਠੇ, ਬਾਬਾ ਜੀ ਜੋਗੇ ਵਾਲੇ, ਬਾਬਾ ਬਲਦੇਵ ਸਿੰਘ ਜੀ ਵੀ ਆ ਗਏ ਸੀਗੇ।
ਵੈਸੇ ਗੁਰੂ ਕੇ ਸਵਾਰਿਓ, ਇਸ ਪਰਿਵਾਰ ਨੂੰ ਕੋਈ ਮਰਿਆਦਾ ਦੱਸਣ ਦੀ ਲੋੜ ਨਹੀਂ। ਜਿਸ ਪਰਿਵਾਰ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਪੈਦਾ ਹੋਏ ਹੋਣ, ਉਹਨਾਂ ਮਹਾਂਪੁਰਸ਼ਾਂ ਕਰਕੇ ਮੈਂ ਜਾਣਦਾ ਉਹ ਮਾਤਾ ਕਿੰਨੇ ਵੱਡੇ ਭਾਗਾਂ ਵਾਲੀ ਸੀ, ਉਹ ਪਿਤਾ ਕਿੰਨੇ ਵੱਡੇ ਭਾਗਾਂ ਵਾਲੇ ਸਨ, ਜਿਨ੍ਹਾਂ ਦੇ ਘਰ ਇੱਕ ਮਹਾਨ ਯੋਧੇ ਨੇ, ਭਜਨ ਬੰਦਗੀ ਵਾਲੇ ਨੇ ਤੇ ਸੇਵਾ ਸਿਮਰਨ ਵਾਲੇ ਮਹਾਨ ਸਾਧੂ ਨੇ ਜਨਮ ਲਿਆ। ਭਾਈ ਹਰਜੀਤ ਸਿੰਘ ਹੋਰਾਂ ਨੂੰ ਇਹ ਮਾਣ ਮਿਲਿਆ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਵੱਡੇ ਭਰਾਤਾ ਹੋਣ। ਇਸ ਕਰਕੇ ਆਪਾਂ ਅਰਦਾਸ ਹੀ ਕਰਨੀ ਹੈ, ਮਨੋ ਮਨੀ ਗਰੀਬ ਨਵਾਜ ਕਿਰਪਾ ਕਰਿਓ। ਗੁਰੂ ਕੇ ਸਵਾਰੋ, ਅਸੀਂ ਸਾਰੇ ਇੱਥੇ ਕਰਨ ਵਾਸਤੇ ਪਹੁੰਚੇ ਹਾਂ। ਗੁਰੂ ਮਿਹਰ ਕਰੇ, ਬਖਸ਼ਿਸ਼ ਕਰੇ ਇਸ ਪਰਿਵਾਰ ਤੇ।
ਤੇ ਇੱਧਰ ਸਪੀਚ ਦੇ ਰਹੇ ਆ ਹੋਰ ਬੁਲਾਰੇ ਜੀ, ਬਹੁਤ ਸਾਰੀਆਂ ਸੰਗਤਾਂ ਜਾਣਦੀਆਂ ਵੀ ਹੋਣਗੀਆਂ। ਤੇ ਭਾਈ ਬੇਅੰਤ ਸਿੰਘ ਦੀ ਬੇਟੀ ਬੀਬੀ ਅੰਮ੍ਰਿਤ ਕੌਰ ਜੀ, ਅੰਮ੍ਰਿਤਪਾਲ ਸੀ ਕਿ ਸ਼ਾਇਦ ਅੰਮ੍ਰਿਤ ਕੌਰ ਨਾਂ ਸੀ ਉਹਨਾਂ ਦਾ, ਉਹ ਵੀ ਪਹੁੰਚੇ ਸੀਗੇ ਤੇ ਉਹਨਾਂ ਨੇ ਵੀ 2 ਮਿੰਟ ਲਈ ਇੱਥੇ ਸਪੀਚ ਕੀਤੀ ਸੀਗੀ। ਤੇ ਤੁਸੀਂ ਵੀ ਨਾਲ ਦੀ ਨਾਲ ਦੇਖੋ ਜੀ, ਉੱਥੇ ਪੂਰਾ ਲਾਈਵ ਦੇਖਿਆ ਜਾ ਸਕਦਾ ਜੀ ਅੱਜ ਦੀ ਆਵਾਜ਼ 'ਤੇ।
ਤੇ ਇੱਥੇ ਇਹ ਸਪੀਚ ਕਰਨਗੇ ਮਨਜੀਤ ਸਿੰਘ ਕੰਗ। ਤੇ ਇੱਧਰ ਬੈਠੇ ਭਾਈ ਅਮਰੀਕ ਸਿੰਘ ਦੇ ਸਟੇਜ ਤੇ ਅਮਰੀਕ ਸਿੰਘ ਦੇ ਭਰਾ, ਤੇ ਇੱਧਰ ਭਾਈ ਸਰਬਜੀਤ ਸਿੰਘ ਜੀ ਆ ਬੈਠੇ, ਤੇ ਇੱਧਰ ਬਾਬਾ ਜੀ ਜੋਗੇ ਵਾਲੇ ਆ। ਤੇ ਇੱਧਰਲੀ ਸਾਈਡ ਤੇ ਸੰਗਤਾਂ ਦਾ ਕਾਫੀ ਇਕੱਠ ਤੇ ਪੱਖੇ ਵੀ ਕਾਫੀ ਲੱਗੇ ਸੀ, ਪਰ ਫਿਰ ਵੀ ਗਰਮੀ ਬਹੁਤ ਜ਼ਿਆਦਾ ਆ ਰਹੀ ਸੀ। ਤੇ ਸਿਮਰਨਜੀਤ ਸਿੰਘ ਮਾਨ ਤੇ ਧੜਕ ਸਿੰਘ ਬਰਾੜ ਤੇ ਦੀਪ ਸਿੱਧੂ ਦਾ ਭਰਾ, ਹੋਰ ਕਾਫੀ ਸੰਗਤਾਂ ਤੁਸੀਂ ਇਹ ਬੋਲਣਗੇ, ਤੁਸੀਂ ਸੁਣ ਸਕਦੇ ਆ। ਬਹੁਤ ਸਾਰੀ ਸੰਗਤ ਜਾਣਦੀ ਵੀ ਹੋਊਗੀ। ਤੇ ਬਾਕੀ ਵੀਡੀਓ ਦਾ ਅਗਲਾ ਪਾਰਟ ਜੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ, ਕਿਉਂਕਿ ਵੀਡੀਓ ਕਾਫੀ ਲੰਬੀ ਹੋ ਜਾਂਦੀ ਹੈ ਤੇ ਸਾਰਿਆਂ ਦੇ ਥੋੜ੍ਹੇ ਥੋੜ੍ਹੇ ਐਡ ਕਰਿਆ ਸੀਗਾ ਮੈਂ। ਤੇ ਤੁਸੀਂ ਅਗਲੀ ਵੀਡੀਓ ਦੇ ਵਿੱਚ ਪਾਠ ਦੇ ਭੋਗ ਦਾ ਜਿਹੜਾ ਸੰਪੂਰਨਤਾ ਬਾਅਦ 'ਚ ਤੁਸੀਂ ਅਗਲੀ ਵੀਡੀਓ 'ਚ ਦੇਖੋਗੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਤੇ ਇੰਨੀ ਵੀਡੀਓ ਮੈਂ ਦਿਖਾਈ ਆ, ਕਿਉਂਕਿ ਜੀ ਬਾਹਲੀ ਕਾਫੀ ਲੰਬੀ ਵੀਡੀਓ ਮੁੜ ਕੇ ਅਪਲੋਡ ਕਰਨੀ ਜਾਂ ਬਹੁਤੀ ਲੰਬੀ ਦੇਖਣੀ ਵੀ ਔਖੀ ਹੋ ਜਾਂਦੀ ਆ। ਤੇ ਅਗਲੇ ਵੀਡੀਓ ਦਾ ਅਗਲਾ ਪਾਰਟ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਤੁਸੀਂ ਇਸ ਵੀਡੀਓ ਦਾ ਦੇਖ ਸਕਦੇ ਆ। ਆਹ ਇੱਥੇ ਪੀਲੇ ਦੁਪੱਟੇ ਵਾਲੀ ਜੀ ਭਾਈ ਬੇਅੰਤ ਸਿੰਘ ਦੀ ਬੇਟੀ ਆਈ ਆ ਤੇ ਇਹਨਾਂ ਨੂੰ ਵੀ ਸਟੇਜ ਤੇ ਬੁਲਾ ਲਿਆ ਸੀਗਾ ਮਗਰੋਂ, ਕਿਉਂਕਿ ਪਹਿਲਾਂ ਪਤਾ ਨਹੀਂ ਸੀ ਆਏ, ਬਾਅਦ ਚ ਪਤਾ ਲੱਗਾ, ਫਿਰ ਇਹਨਾਂ ਨੂੰ ਸਟੇਜ ਤੇ ਬੁਲਾ ਲਿਆ ਸੀ। ਆਪਦੇ ਭਰਾ ਕੋਲੇ ਚਲੇ ਗਏ ਸਨ, ਭਾਈ ਸਰਬਜੀਤ ਸਿੰਘ ਕੋਲ ਚਲੇ ਗਏ ਸਨ। ਤੇ ਇੱਥੇ ਵੀਡੀਓ ਮੈਂ ਫਾਸਟ ਕਰਤੀ ਸੀ ਜੀ, ਕਿਉਂਕਿ ਇਹ ਵੀਡੀਓ 15 ਮਿੰਟ ਦੀ ਸੀ ਇਕੱਲੀ, ਜਿਹੜਾ ਇੰਨਾ ਕਲਿੱਪ ਮੈਂ ਲਿਆ ਸੀਗਾ। ਤੇ ਇੱਥੇ ਮੈਂ ਤਾਂ ਲੈ ਲਿਆ ਕਲਿੱਪ ਵੀ, ਕਿਉਂਕਿ ਸਪੀਚ ਸੁਣਨ ਵਾਲੀ ਸੀ ਇਹਨਾਂ ਦੀ ਵੀ। ਤੇ ਫਿਰ ਮੈਨੂੰ ਐਂ ਲੱਗਾ ਵੀ ਕਾਫੀ ਲੰਬੀ ਵੀਡੀਓ ਹੋ ਗਈ, ਫਿਰ ਮੈਂ ਤਾਂ ਕਰਕੇ ਇਹਦੇ ਵਿੱਚੋਂ ਕੱਟ ਕਰਤਾ ਸੀਗਾ, ਇਹਨੂੰ ਫਾਸਟ ਕਰਤਾ ਸੀ ਵੀਡੀਓ ਨੂੰ, ਤੇ ਵੀ ਵੀਡੀਓ ਲੰਬੀ ਨਾ ਹੋਵੇ। ਤੇ ਇੱਧਰ ਹਰਜਿੰਦਰ ਸਿੰਘ ਧਾਮੀ ਆਪਣੀ ਸਪੀਚ ਦੇ ਕੇ ਜਾ ਚੁੱਕੇ ਸਨ ਤੇ ਹੌਲੀ ਹੌਲੀ ਸਾਰੀ ਸੰਗਤ ਚਲੀ ਜਾ ਰਹੀ ਸੀ ਕਿਉਂਕਿ।